ਡੈਮਾਂ ਦੀ ਰੱਖਿਆ ਲਈ ਸੁਰੱਖਿਆ ਲਈ ਜਿਹੜਾ ਕੇਂਦਰ ਨੇ ਕਾਨੂੰਨ ਬਣਾਇਆ ਸੀਗਾ ਉਹਦੇ ਵਿਰੁੱਧ ਮਤਾ ਪਾਇਆ ਗਿਆ 15 ਦਿਨ ਰੌਲਾ ਗੋਲਾ ਪੈਣਾ 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਵਿੱਚ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗ ਜਾਏ ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇੱਕ ਕਦੇ ਖੜੂਗਾ ਕਿ ਨਹੀਂ ਖੜੂਗਾ ਇਹ ਸਵਾਲ ਹੈ ਇੱਕ ਕਦੇ ਨਹੀਂ ਖੜਨਾ ਭਰਾਓ ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ ਪਤਾੰਦੇਵ ਹਰਿਆਣੇ 'ਚ ਵੋਟਾਂ ਲੈਣੀਆਂ ਨੇ ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ 'ਚ ਆ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਜਦੋਂ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਕੇਜਰੀਵਾਲ ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲੈ ਕੇ ਦੇਵਾਂਗੇ ਪੰਜਾਬ ਤੋਂ ਹਿਮਾਚਲ ਤੋਂ ਸਤਲੁਜ ਦਾ ਦੂਜੇ ਦਰਿਆ ਮਾਦਾ ਰਾਵੀ ਦਾ ਪਿਆਸ ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ ਤੋਂ ਸਾਫ਼ ਹੋ ਗਏ ਹਰਿਆਣਾ ਤੋਂ ਸਾਫ਼ ਹੋ ਗਏ ਕੱਚਾ ਖੁੱੱਚਾ ਪੰਜਾਬ ਹੈ ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ ਜਿਹੜਾ 4 April ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਵਾਧੂ ਹਰਿਆਣੇ ਨੂੰ ਉਹ ਕਿਹਦੇ ਕਹਿਣ ਦੇ ਛੱਡਿਆ ਹੁਣ ਇਹਨਾਂ ਦਾ ਇੱਕ ਉਹ ਅਮਨ ਲੋੜਾ ਜੀ ਨੇ ਆਪਣੇ ਮੰਤਰੀ ਸਾਹਿਬ ਉਹ ਕਹਿ ਰਿਹਾ ਜੀ ਧੌਂਡ ਤੇ ਗੁੱਡਾ ਰੱਖ ਕੇ ਨਹੀਂ ਪਿਆਰ ਨਾਲ ਜੋ ਮਰਜ਼ੀ ਲੈ ਲਓ ਹੱਥੋਂ ਹੀ ਛੱਡਣੀ ਇਹਦੋਂ ਗੱਲ ਹੋ ਗਈ ਕਿ ਜਦੋਂ ਕੋਈ ਬੰਦਾ ਕਹਿੰਦੇ ਚਾਰ ਨਾਲ ਦਾ ਚਪੇੜਾ ਉਹ ਮੜੋ ਮਾੜਾ ਬੰਦਾ ਕੁਛ ਕਰਨ ਜੋਗਲਾ ਹੁੰਦਾ ਨਹੀਂ ਉਹ ਕਹਿੰਦਾ ਕਿਉਂ ਕੁੱਟੀ ਜੰਨਾ ਤੂੰ ਮੈਨੂੰ ਆਹੀ ਗੱਲ ਪਿਆਰ ਨਾ ਕਹਿ ਦਿੰਦਾ ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ ਉਹ ਗੱਲ ਇਹਨਾਂ ਦੀ ਹੈ ਉਹ ਇਹਨਾਂ ਦਾ ਇੱਕ ਬਾਗੇ ਪੁਰਾਣੇ ਦਾ ਐਮਐਲਆ ਸੁਫਰਾਂ ਦਾ ਉਹ ਕਹਿੰਦਾ ਯਾ ਬੀਬੀਐਮ ਵਾਲੀ ਬੀਬੀਐਮਪੀ ਵਾਲੀ ਕੀ ਆ ਕਾਪੀ ਪਾੜ ਰਿਹਾ ਜੀ ਮੈਂ ਕਾਪੀਆਂ ਪਾੜਨ ਨਾਲ ਕੀ ਹੋ ਜੂਗਾ ਉਹੀ ਡਰਾਮੇ ਕਰੀ ਜਾਂਦਾ ਹੈ ਜਾਂ ਹੋਰ ਨਿਖ ਲੇਖ ਲਓ ਮੈਂ ਉਹੀ ਵੀ ਡਰਾਮੇ ਕਰੀ ਜਾਂਦੇ ਆ ਆਣੀ ਕੋਈ ਕਾਪੀਆ ਕਾਪੀਆਂ ਪਾੜਨ ਨਾਲ ਹੱਲ ਹੋਣੀ ਅਗਲੇ ਨੇ ਮਾੜੀ ਜੀ ពੁਰਕੀ ਦਿੱਤੀ ਅਗਲੇ ਜਾ ਕੇ ਕੋਰਟ ਚ ਲੈ ਕੇ ਕੰਮ ਵੀ ਤੁਸੀਂ ਉੱਥੇ ਪੁਲਿਸ ਕਿਵੇਂ ਲਾਈ ਹੈ ਤੇ ਨਾਲ ਨਾਲ ਮੁੱਖ ਮੰਤਰੀ ਦਾ ਬਿਆਨ ਆ ਗਿਆ ਪੁਲਿਸ ਆ ਹੀ ਪਿੱਛੇ ਟਰਾਲੀ ਕੱਲ ਸੁਪਰੀ ਕੋਰਟ ਨੇ ਕਹਦਾ ਵੀ ਬੰਦੇ ਨੇ ਪੁੱਤ ਬਣ ਕੇ ਪਾਣੀ ਛੱਡਾ ਓਏ ਦੇਦਾ ਫਿਰ ਨਰਤਾ ਕਿੰਨੀ ਜਾਨ ਹੈ ਤੁਸੀਂ ਲੜਖੋਗੇ ਉੱਥੇ ਜਾ ਕੇ ਖੜ੍ਹ ਜਾਓਗੇ ਫਿਰ ਹਾਂ ਠੀਕ ਹੈ ਸੁਪਰੀ ਕੋਰਟ ਨੇ ਕਹਿਤਾ ਹੀ ਛੱਡਣਾ ਪਾਣੀ ਪਾਣੀ ਤਾਂ ਤੁਸੀਂ ਪਹਿਲੇ ਛੱਡ ਰਹੇ ਇਹਨਾਂ ਦੀ ਆ ਨਸ਼ਿਆਂ ਵਿਰੁੱਧ ਜੁੱਧ ਉਹਦੀ ਭੁਗ ਨਿਕਲ ਗਈ ਕਿੰਨੇ ਸੋਚਿਆ ਵੀ ਆਹ ਹੁਣ ਮੌਕਾ ਹੈ ਤੇ ਜਿਵੇਂ ਕੈਪਟਨ ਦੇ ਬੋਰਡ ਲਾ ਕੇ ਸੀਗੇ ਥਾਂ ਥਾਂ ਪੰਜਾਬ ਦੇ ਪਾਣੀਆਂ ਦਾ ਰੱਖਾ ਕੈਪਟਨ ਹੂੰ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ ਆਹ ਤਾਂ ਹੁਣ ਦਿਖਾਉਣਾ ਮੈਂ ਆ ਜਨਾਬ ਦੀਆਂ ਰੀਲਾਂ ਮਾਰਨੀਆਂ ਸ਼ੁਰੂ ਹੋ ਗਈਆਂ ਪਾਣੀ ਰੋਕਤਾ ਕਹਿੰਦੇ ਜੀ ਆ ਚੱਕੋ ਜੀ ਐ ਫੱਟਾ ਸਿੱਟ ਰਿਹਾ ਵੀ ਲੋ ਜੀ ਮਾਨ ਸਾਹਿਬ ਨੇ ਕਮਾਲ ਕਰਤੀ ਹੁਣ ਇਹ ਰੀਲਾਂ ਚੱਲਣਗੀਆਂ ਬੋਰਡ ਲੱਗਣਗੇ ਪੰਜਾਬ ਦੇ ਬੱਚਾ ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਵਨ ਸਿੰਘ ਮਾ ਉਨੇ ਡਰਾਮਾ ਸ਼ੁਰੂ ਹੋ ਜਾਣਾ ਹਮ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ ਇਹ ਡਰਾਮਾ ਬਹੁਤ ਕਰ ਰਹੇ ਆ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਪੰਜਾਬ ਕੋਲ ਤਾਂ ਪਾਣੀ ਹੈ ਨਹੀਂ ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਗੱਲ ਮੁੱਦੇ ਤੇ ਆਓ ਕਿ ਇੰਨਾ ਪਾਣੀਆ ਦੇ ਉੱਤੇ ਪੰਜਾਬ ਦਾ ਹੱਕ ਹੈ ਕਿਉਂਕਿ ਪੰਜਾਬ ਲੋਰ ਰਿਪੀਬਲਿਕ ਸਟੇਟ ਹੈ ਪਰ ਪਹਿਲਾ ਪਿੰਨ ਸਟੇਟ ਹਿਮਾਚਲ ਹੈ ਮੰਨਦੇ ਆ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ ਗਦਾਰ ਨੇ ਮੰਨਦੇ ਆ ਭਾਜਪਾ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ ਪੰਜਾਬ ਦੇ ਹੱਕਾਂ ਲੈ ਕੇ ਕਦੇ ਕੋਈ ਰਾਜਧਾਨੀ ਬਾਰੇ ਮੋਲਿਆ ਅਜੇ ਤੱਕ ਨਹੀਂ ਹੋ ਕੇ ਚੁੱਪਾ ਨਵੇਂ ਪਰ ਜਿਹੜਾ ਤੂੰ ਕੰਮ ਕਰ ਰਿਹਾ ਤੂੰ ਕਹਿੰਦਾ ਕਿ ਕਾਗਸਾਂ ਦੇ ਕੰਡੇ ਪੀਚੇ ਮੰਨਦੇ ਆ ਕੰਡੇ ਪੀਚੇ ਅੱਜ ਤੱਕ ਚੁਗੇ ਨਹੀਂ ਗਏ ਪਰ ਮਾਨ ਸਾਹਿਬ ਜਿਹੜੇ ਤੂੰ ਖੂ ਪੱਟ ਰਿਹਾ ਪੰਜਾਬ ਦੇ ਦੇ ਕੇ ਜਿਹੜੇ ਖਾਤੇ ਤੂੰ ਪਟ ਰਿਆਂ ਪੰਜਾਬ ਦੇ ਵਿੱਚ ਇਹ ਵੀ ਬਹੁਤ ਵੱਡਾ ਖਮਿਆਜਾ ਇਹ ਨੂੰ ਪੰਜਾਬ ਨੂੰ ਭੁਗਤਣਾ ਪਿਆ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਆ ਇਹ ਦੋਗਲੀ ਨੀਤੀ ਨਾ ਬਣਾਓ ਸਹੀ ਮੁੱਦੇ ਤੇ ਆਓ ਸਿੱਧਾ ਹੋ ਕੇ ਸੈਂਟਰ ਦੀ ਅੱਖ ਚੱਕ ਪਾਈ ਗੱਲ ਕਰੋ ਵੀ ਜੇ ਦੁਨੀਆ ਦੇ ਵਿੱਚ ਜੇ ਭਾਰਤ ਦੇ ਵਿੱਚ ਪਾਣੀਆਂ ਦੀ ਵੰਡ ਰੈਪਰਸਾਧਾਨ ਦੇ ਮੁਤਾਬਕ ਦੇ ਪੰਜਾਬ ਦੀ ਵੰਡ ਕਿਉਂ ਨਹੀਂ ਪੰਜਾਬ ਦਾ ਪਾਣੀ ਕਿਉਂ ਲੁੱਟਿਆ ਤੇ ਆ ਕੇ ਗੱਲ ਕਰੋ ਉਹਨਾਂ ਦੀ ਕਟਕੁਤਲੀ ਬਣ ਕੇ ਤੂੰ ਨੱਚ ਰਿਹਾ ਹੈਂ ਜੋ ਕਰਉਂਦੇ ਨੇ ਆਹੋ ਤੁਹ ਨਮਾਜ ਪ੍ਰਮਾਣਜਾਲੀ ਕਰਤਾ ਕਿ ਪੰਜਾਬ ਚ ਕੋਈ ਧਰਨਾ ਨਹੀਂ ਲੱਗੂ ਕੋਈ ਮੁਜ਼ਾਹਰਾ ਨਹੀਂ ਲੱਗੂਗਾ ਹੋਊਗਾ ਕਿਸਾਨ ਲਾਗੂ ਕਰਾਣ ਦੇਣੇ ਰਬੰਦ ਕਰਤੇ ਥਾਂ ਥਾਂ ਦੇ ਪੁਲਸ ਦੇ ਚ ਪੁਸਰਾ ਵਿਚ ਚਪੇ ਚਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂਪਾਲ ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਛੋਡੇ ਬੰਦਿਆਂ ਨੇ ਛੋਡੇ ਇੱਕ ਐਮਐਲਏ ਦਾ ਕਰਲਾਲ ਸਿੰਘ ਨੌਰ ਦਾ ਨਾਮ ਬੋਲਿਆ ਚ ਕਿ ਉਹਨਾਂ ਦੇ ਬੰਦੇ ਨੇ ਟਰਾਲੀਆਂਾਂ ਚੋਰੀ ਕੀਤੀਆਂ ਜਿਹੜੀ ਪਾਰਟੀ ਨਿਕਲੀ ਧਰਨੇਆਂ ਚੋਂ ਉਹ ਪਾਰਟੀ ਅੱਜ ਕਰੀ ਤਾਂ ਮੈਨੂੰ ਦਰੋਂ ਬੰਦਾ ਕਹਿੰਦਾ ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨੇਆਂ ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ ਤਕਤੀਆਂ ਫੜ ਕੇ ਝੰਡੇ ਫੜ ਕੇ ਕਿਸਾਨਾਂ ਦੇ ਕਿ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਨਾਲ ਐ ਉਹ ਅੱਜ ਕਹਿੰਦਾ ਕਿ ਸਾਨੂੰ ਤੁਹਾਨੂੰ ਘਰੋਂ ਵੀ ਨਿਕਲ ਦੇਣਾ ਐ ਇੱਥੇ ਸਾਰੀਆਂ ਧਿਰਾਂ ਨੇ ਆਪਣੀ ਪਿੱਠ ਥਪਾਉਣ ਦੀ ਕੋਸ਼ਿਸ਼ ਕੀਤੀ ਸਭ ਤੋਂ ਵੱਧ ਜੋਰ ਲੱਗਾ ਸਰਕਾਰ ਦਾ ਮਾਨ ਸਾਹਬ ਦਾ ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰੱਖ ਹੈ ਦੇਖੋ ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੇ ਦੋਸ਼ੀ ਨੇ ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ ਪੰਜਾਬ ਦੇ ਡੈਮਾਂ ਦੇ ਖਿਲਾਫ ਪੰਜਾਬ ਦੇ ਪਾਣੀਆਂ ਦੇ ਖਿਲਾਫ ਪੰਜਾਬ ਦੇ ਹੜਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ ਉਹ ਸਭ ਤੋਂ ਵੱਡੇ ਭਾਗੀਦਾਰ ਚ ਕਾਗਰਸੀ ਨੇ ਪਰ ਹੁਣ ਮਾਂ ਸਰਕਾਰ ਨੇ ਇੱਕ ਆ ਦੇ ਸਿਰ ਜਣਾ ਸੇੜਾ ਬੰਨਣ ਦੇ ਲਈ ਇੱਕ ਨਵਾਂ ਸੱਪ ਘੜਤਾ ਪੰਜਾਬੀਓ ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ 21 ਮਈ ਦਾ ਜਿਹੜਾ ਦਿਨ ਹੈ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ ਵੀ ਪਾਣੀਆਂ ਦੀ ਵੰਡ ਹੁੰਦੀ ਹੈ ਰਾਜਸਥਾਨ ਨੂੰ ਕਿੰਨਾ ਦੇਣਾ ਹੈ ਹਰਿਆਣੇ ਨੂੰ ਕਿੰਨਾ ਦੇਣਾ ਹੈ ਦਿੱਲੀ ਨੂੰ ਕਿੰਨਾ ਦੇਣਾ ਹੈ ਜਮ ਮੁਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਹੈ ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਐਸ ਦਿਨ ਤੋਂ ਪੈਸਣੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ ਉਹ 21 ਮਈ ਹੈ ਅੱਜ ਪਾਰ ਤਰੀਕਾ ਵੀਰਨ ਦੀ ਗੱਲ ਹੈ 15 ਦਿਨ ਦੀ ਗੱਲ 15 ਦਿਨ ਰੋਲਾ ਗੋਲਾ ਪੈਣਾ 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ ਤੇ ਹਰਿਆਣੇ ਵਿੱਚ ਜਿਹੜਾ ਪਾਣੀ ਜਾਂਦਾ ਉਹ ਮਿਲਣਾ ਲੱਗ ਜਾਵੇ ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇੱਕ ਤੇ ਖੜੂਗਾ ਕਿ ਨਹੀਂ ਖੜੂਗਾ ਇਹ ਸਵਾਲ ਹੈ ਇਹ ਕਿਹਦੇ ਨਹੀਂ ਖੜਨਾ ਭਰਾਓ ਯਾਦ ਰੱਖਿਓ ਸਿਰਫ ਗਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ ਇਹ ਐਕਟ ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ ਇਹ ਮਤਾ ਕਿਤੇ ਨਹੀਂ ਖੜਨਾ ਤੁਹਾਨੂੰ ਯਾਦ ਹੋਣਾ ਹੈ ਕੈਪਟਨ ਮਨਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀਦਾ ਜਿਹੜਾ ਪੰਜਾਬ ਪੁਨਰਗਠਨ ਐਕਟਾ ਜਿਹਦੀ ਧਾਰਾ 78 79 ਤੇ 80 ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ ਉਹ ਮਤੇ ਦਾ ਕੀ ਬਣਿਆ ਕੁਛ ਮਿਲਿਆ ਉਹਦੇ ਚੋਂ ਰੁਲ ਗਿਆ ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ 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 VSF ਦੇ ਦਿਰ ਕੀਤਾ ਗਿਆ ਉਹਦੇ ਖਿਲਾਫ ਵੀ ਇੱਕ ਮਤਲਿਆ ਲਿਆ ਲਿਆ ਸੀਗਾ ਉਹ ਮਤ ਇਹਦਾ ਕੁਝ ਬਣਿਆ ਦੂਜੀ ਗੱਲ ਸਵਾਲ ਇਹ ਪਹਿਲਾ ਹੁੰਦਾ ਇਹਨਾਂ ਨੇ ਅਜ ਮਤਲਿਆ ਲਿਆ ਦਾ ਡੈਮ ਸੇਫਟੀ ਐਕਟ ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ ਉਹਦੇ ਖਿਲਾਫ ਮਤਲਿਆ ਲਿਆ ਲਿਆ ਮੈਂ ਪੰਜਾਬ ਸਰਕਾਰ ਨੂੰ ਮਾਨ ਸਾਹਿਬ ਨੂੰ ਜਿੰਨੇ ਦੂਜੇ ਤੀਜੇ ਕਾਂਗਰਸੀ ਬਾਗੋੜਾ ਪਾਉਣ ਵਾਲਾ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਨਾਬ ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਮੈਂ ਰੱਖਿਆ ਕਿਹੜੀ ਗੱਲ ਦੀ ਕਰਨੀ ਹੈ ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਆ ਨਾ ਪੰਜਾਬ ਦੇ ਜਿੰਨੇ ਹਡ ਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲੇ ਹੈ ਇਹਦਾ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ ਉਹਨਾਂ ਨੇ ਸਾਫ ਤੌਰ ਤੇ ਜਿਹੜੀ ਧਾਰਾਾਂ ਦੀ 78 79 80 ਦੇ ਵਿੱਚ ਸਾਫ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ ਹੈਡ ਵਰਕਸ ਦਾ ਪ੍ਰਬੰਧ ਸੈਂਟਰ ਕੋਲ ਹੀ ਹੈ ਸੈਂਟਰ ਤੈਅ ਕਰੂਗਾ ਕਿ ਨੂੰ ਕਿੰਨਾ ਪਾਣੀ ਦੇਣਾ ਹੈ ਕਿ ਨੂੰ ਕਿੰਨਾ ਪਾਣੀ ਦੇਣਾ ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਹੀ ਡੈਮ ਦਾ ਕੰਟਰੋਲ ਹੀ ਹੈ ਨਹੀਂ ਤੇ ਰੱਖਿਆ ਕਿਹਨੇ ਕਰਨੀ ਹੈ ਤੇ ਇਹ ਕਿਉਂ ਘਬਰਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਾਂ ਪੰਜਾਬ ਪੰਦਰ ਗਠਨ ਐਕਟ ਦੇ ਉੱਤੇ ਜ 78 79 80 ਦੀ ਧਾਰਾ ਲਾਈ ਗਈ ਹੈ ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ ਨਾਲ ਇਹ ਨਹੀਂ ਲੱਗਦਾ ਹੁੰਦੇ ਜਦੋਂ ਆਪਾਂ ਮੰਨਦੇ ਆ ਪਾਣੀ ਦਾ ਜਿਹੜਾ ਸਟੇਟ ਸਬਜੈਕਟ ਹੈ ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਹੈ ਪਰ ਜਦੋਂ ਸੈਂਟਰ ਤੇ ਕੋਈ ਸਟੇਟ ਕੋਈ ਸੂਬਾ ਦੋ ਕਾਨੂੰਨ ਬਣਾ ਲੈ ਜਾਂਦੇ ਆ ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾਗੂ ਹੋਊਗਾ ਤੇ ਮੰਨਿਆ ਜਾਊਗਾ। ਫਿਸਲੇ ਬੇਤੁਕੀਆਂ ਗੱਲਾਂ ਨੇ। ਇਹਦਾ ਕੋਈ ਅਰਥ ਨਹੀਂ ਹੈਗਾ। ਅੱਜ ਜੋ ਇਹਨਾਂ ਨੇ ਖੱਜਲਖਵਾਰ ਉੱਤੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ। ਇਹ ਡਰਾਮਾ ਬਹੁਤ ਕਰ ਰਹੇ ਆ। ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ। ਪੰਜਾਬ ਕੋਲ ਤਾਂ ਪਾਣੀ ਹੈ ਨਹੀਂ। ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ। ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਗੱਲ ਮੁੱਦੇ ਤੇ ਆਓ ਕਿ ਇੰਨਾ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ ਕਿਉਂਕਿ ਪੰਜਾਬ ਲੋਰ ਰਿਪੀਅਰ ਸਟੇਟ ਹੈ ਅਪਰ ਰਿਪੀਅਰ ਸਟੇਟ ਹਿਮਾਚਲ ਹੈ ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੁਕਿਆ ਨਾ ਰੁਕਿਆ ਜਾ ਸਕਦਾ ਜਿਹੜੀ ਸਟੇਟ ਦਾ ਜਿਹੜੀ ਧਰਤੀ ਤੇ ਆ ਨੁਕਸਾਨ ਪਾਣੀ ਕਰਦਾ ਦਰਿਆ ਕਰਦੇ ਆ ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ ਇਹ ਜਿਹੜਾ ਰੈਪਰਨ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ ਇਸ ਸਿਧਾਂਤ ਤਹਿ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਆ ਭਾਰਤ ਦੇ ਵਿੱਚ ਵੰਡ ਹੋਈ ਆ ਕਵੇਰੀ ਨਦੀ ਦੀ ਵੰਡ ਹੋਈ ਆ ਬ੍ਰਹਮਪਤਰਿਆ ਦੀ ਵੰਡ ਹੋਈ ਆ ਜਿਹੜੀ ਸਿੰਧ ਸਿੰਧੂ ਜਲ ਦੇਣ ਸੀ ਤਵਾ ਦੀ ਉਹ ਇਹਦੇ ਤਹਿਤ ਵੰਡਿਆ ਗਿਆ ਗੱਲ ਇਹ ਕਰਨੀ ਚਾਹੀਦੀ ਜੀ ਵੀ ਸਾਡਾ ਜਿਹੜਾ Rajasthan ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਦੇ ਨੂੰ ਪਾਣੀ ਜਾ ਰਿਹਾ ਉਹਦੀ ਰੈਲਿਟੀ ਦੀ ਗੱਲ ਕੀਤੀ ਗਈ ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ ਰਾਸਤਾਂ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ ਉਹ ਉਹ ਉਹਦੇ ਪੈਸੇ ਮੰਗੇ ਗਏ ਉਹਦੀ ਗੱਲ ਕੀਤੀ ਗਈ ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਆ ਸੀ ਕਿਉਂ ਦੇ ਕੇ ਹੁਣ ਇਹਨਾਂ ਦਾ ਇੱਕ ਉਹ ਅਮਨ ਰੋੜਾ ਜੀ ਨੇ ਆਪਣੇ ਮੰਤਰੀ ਸਾਹਿਬ ਉਹ ਕਹਿ ਰਿਹਾ ਜੀ ਧੌਂਡ ਦੇ ਗੁੱਡਾ ਰੱਖ ਕੇ ਨਹੀਂ ਪਿਆਰ ਨਾਲ ਜੋ ਮਰਜ਼ੀ ਲੈ ਲਓ ਹੱਥੋਂ ਨਹੀਂ ਛੁੱਟਣੀ ਜਦੋਂ ਉਹ ਗੱਲ ਹੋ ਗਈ ਕਿ ਜਦੋਂ ਕੋਈ ਬੰਦਾ ਕਹਿੰਦਾ ਚਾਰ ਨਾਲ ਦਾ ਚਪੇੜਾ ਉਹਨੂੰ ਮਾਰਾ ਬੰਦਾ ਕੁਝ ਕਰਨ ਯੋਗ ਨਾ ਹੁੰਦਾ ਨਹੀਂ ਉਹ ਕਹਿੰਦਾ ਕਿਉਂ ਕੁੱਟੀ ਜਾਣਾ ਤੂੰ ਮੈਨੂੰ ਆਹੀ ਗੱਲ ਪਿਆਰ ਨਾ ਕਹਿ ਦਿੰਦਾ ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ ਉਹ ਗੱਲ ਇਹਨਾਂ ਜੀ ਹੈ ਉਹ ਸਾਰੇ ਸੈਂਟਰ ਦੇ ਆਪ ਤਾਂ ਸੈਟਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ ਕੇਂਦਰ ਨੇ ਸਭ ਆਪਣੇ ਹੱਥ ਕਰ ਲਿਆ ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ ਕਸ਼ਮੀਰ ਨੂੰ ਦੋ ਤਿੰਨ ਥਾਂ ਹੀ ਪੜ ਦਿੱਤਾ ਜਾਂਦਾ ਹੈ ਉਦੋਂ ਕੇਜਰੀਵਾਲ ਭਵੰਤਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕਰੋ ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ ਪਤਾੰਦੇਵ ਹਰਿਆਣੇ 'ਚ ਵੋਟਾਂ ਲੈਣੀਆਂ ਨੇ ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਜਿਹੜਾ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ केजरीवाल ਦਿੱਲੀ ਦੇ ਵਿੱਚ ਕਹਿੰਦਾ ਕਿ ਅਸੀਂ ਤੁਹਾਨੂੰ ਪਾਣੀ ਲੈ ਕੇ ਦੇਵਾਂਗੇ ਪੰਜਾਬ ਤੋਂ ਹਰਮਾਚਲ ਤੋਂ ਸਤਲੁਜ ਦਾ ਦੂਜੇ ਦਰਿਆ ਮਾ ਦਾ ਰਾਵੀ ਦਾ ਪਿਆਸ। ਜਿਉਂ ਪਤਾ ਲੱਗਿਆ ਵੀ ਹਰਮਾਚਲ ਦਿੱਲੀ ਜੋ ਸਾਫ਼ ਹੋ ਗਏ। ਹਰਿਆਣਾ ਜੋ ਸਾਫ਼ ਹੋ ਗਏ ਬਚਿਆ ਕੁਝ ਹੈ ਪੰਜਾਬ ਹੈ ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ। ਬੱਦੂ ਹਰਾੜੇ ਨੂੰ ਉਹ ਕਿਹਦੇ ਕਹਿਣ ਦੇ ਛੱਡਿਆ ਕਿਉਂ ਦੱਸਿਆ ਪੁੱਛਿਆ ਜਦੋਂ 20 ਆ 20 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਗਾ ਡੈਮ ਸੇਫਟੀ ਕਾਨੂੰਨ ਬਣਦਾ ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ ਕੋਈ ਉਹਦੇ ਖਿਲਾਫ ਤੁਸੀਂ ਕੋਈ ਚਾਰਾ ਜੋਈ ਕੀਤੀ ਕੋਈ ਹਾਈ ਕੋਰਟ ਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਕੋਈ ਹੋਰ ਕੁਝ ਕੀਤਾ ਸਿਰਪਾ ਡਰਾਮਾ ਰਚਣ ਦੇ ਲਈ ਕਿ ਅਸੀਂ ਬਸ ਹੁਣ ਬਾਵਾ ਖੜਾ ਲਾ ਦਿੱ ਗਏ ਕਿਉਂਕਿ ਇਹਨਾਂ ਸਿੱਖਿਆ ਕ੍ਰਾਂਤੀ ਦੀ ਫੂਕ ਨਿਕਲ ਗਈ ਇਹਨਾਂ ਦੀ ਆ ਨਸ਼ਿਆਂ ਵਿਰੁੱਧ ਜੁੱਧ ਉਹਦੀ ਫੂਕ ਨਿਕਲ ਗਈ ਇਹਨਾਂ ਨੇ ਸੋਚਿਆ ਵੀ ਆ ਹੁਣ ਮੌਕਾ ਹੈ ਤੇ ਜਿਵੇਂ ਕੈਪਟਨ ਦੇ ਬੋਰਡ ਲਾ ਕੇ ਸੀਗੇ ਥਾਂ ਥਾਂ ਪੰਜਾਬ ਦੇ ਪਾਣੀਆਂ ਦਾ ਰਾਖਾ ਕੈਪਟਨ ਹੂੰ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ ਆ ਤੁਹਾਨੂੰ ਦਿਖਾਉਣਾ ਮੈਂ ਆ ਜਨਾਲ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ ਸੋ ਭਰਾਵੋ ਮਸਲਾ ਪੰਜਾਬ ਦੇ ਲੋਕੋ ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਰਿਹਾ ਕਹਾਣੀ ਨੂੰ ਵੀ ਪੰਜਾਬ ਨੂੰ ਕਿਵੇਂ ਸੈਂਟਰ ਨੇ ਜਿਹੜੀ ਮਰਜ਼ੀ ਸਰਕਾਰ ਨੂੰ ਸੈਂਟਰ ਚ ਅੱਜ ਬੀਜੇਪੀ ਆ ਪਹਿਲਾਂ ਕਾਂਗਰਸ ਸੀ ਹਮੇਸ਼ਾ ਪੰਜਾਬ ਨਾਲ ਟੱਕਾ ਹੁੰਦਾ ਹੀ ਦਰਿਆ ਰਿਹਾ ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ ਅਸਲ ਮੁੱਦੇ ਤੇ ਲੜਨ ਦੀ ਬਜਾਏ ਇਦਰ ਨਹੀਂ ਉਦਰ ਲਿਆ ਮਾਰਦੇ ਫਿਰਦੇ ਆਂ ਗੂੰਦਰੀ ਜਿਹੜੀ ਕਰਮਾਨੀਆਂ ਕਰਦੇ ਆਂਗੇ ਪੰਜਾਬੀ ਬਹੁਤ ਘੈਂਟ ਹੁੰਦੇ ਆਂ ਅਜ ਦਾ ਨੱਕੇ ਪੜਨ ਪਿੱਛੇ ਬੰਦਾ ਮਾਰ ਦਿੰਦੇ ਆਂ ਅਸਲ ਭਾਂਤ ਦਾ ਜੋਰ ਇੱਕੋ ਹੀ ਲੱਗਿਆ ਕਿ ਵਿਰੋਧੀ ਨਾਲ ਨੂੰ ਨੀਵਾ ਕੇ ਮੈਂ ਦਿਖਾਉਣਾ ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ ਚੋਂ ਬਦਣਾ ਸਮਝ ਕੇ ਮੈਂ ਬੋਲਦਾ ਹਾਂ ਕਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਜਿਹੜੇ ਬੰਦੇ ਨੇ ਲੀਡਰ ਦੇ ਨੂੰ ਕਿਵੇਂ ਬੋਲਿਆ ਜਾ ਰਿਹਾ ਕਾਰਨ ਕਿ ਮੈਂ ਸੋਨੂੰ ਤਬ ਕੇ ਰੱਖਣਾ ਸੋਨੂੰ ਨੀਵਾ ਦਿਖਾਉਣਾ ਮੈਂ ਆਪਣੇ ਆਪ ਨੂੰ ਘੈਂਟ ਤੋਂ ਫੜਾਈ ਮੈਂ ਬਹੁਤ ਘੈਂਟ ਮੰਦਿਆਂ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ ਗਦਾਰ ਨੇ ਮੰਦਿਆਂ ਬਾਜ਼ਾ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ ਪੰਜਾਬ ਦੇ ਹੱਕਾਂ ਲੈ ਕੇ ਕਦੇ ਕੋਈ ਰਾਜਧਾਨੀ ਬਾਰੇ ਮੋਲਿਆ ਅੱਜ ਤੱਕ ਨਹੀਂ ਹੋ ਕੇ ਚੁੱਪਾ ਨਵੇਂ ਪਰ ਜਿਹੜਾ ਤੂੰ ਕੰਮ ਕਰ ਰਿਹਾ ਤੂੰ ਕਹਿੰਦਾ ਕਿ ਕਾਗਸਾਂ ਦੇ ਕੰਡੇ ਬੀਜੇ ਮੰਦਿਆਂ ਕੰਡੇ ਬੀਜੇ ਅੱਜ ਤੱਕ ਚੁਗੇ ਨਹੀਂ ਗਏ ਪਰ ਮਾਨਸਾਹ ਜਿਹੜੇ ਤੂੰ ਖੂਪ ੱਟ ਰਿਹਾ ਪੰਜਾਬ ਦੇ ਦੇ ਕੇ ਜਿਹੜੇ ਖਾਤੇ ਤੂੰ ੱਟ ਰਿਹਾ ਪੰਜਾਬ ਦੇ ਵਿੱਚ ਏ ਵੀ ਬਹੁਤ ਵੱਡਾ ਖਮਿਆਜਾ ਇਹਨੂੰ ਪੰਜਾਬ ਨੂੰ ਭੁਗਤਣਾ ਪੈਣਾ ਹੈ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਹਾ ਹੈ। ਉਹਨਾਂ ਦੀ ਕਟਪੁਤਲੀ ਬਣ ਕੇ ਤੂੰ ਨੱਚ ਰਿਹਾ ਹੈ। ਜੋ ਉਹ ਕਰਾਉਂਦੇ ਨੇ ਆਹ ਹੁਣ ਤੂੰ ਨਮਾ ਅੱਜ ਪ੍ਰਮਾਣ ਜਾਰੀ ਕਰਤਾ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਕੋਈ ਮਜਾਰਾ ਨਹੀਂ ਲੱਗੂਗਾ। ਹੋਊਗਾ ਹਰ ਬੰਤੇ ਦਾ ਹਰ ਇਨਸਾਨ ਦਾ ਕਿਸੇ ਸੰਸਥਾ ਦਾ ਇੱਕ ਹੱਕ ਹੈ ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਹ ਜਾਰ ਕਰਸਾ ਰਤੋਂ ਉਹਦੇ ਖਿਲਾਫ ਵੀ ਪ੍ਰਮਾਣ ਜਾਰੀ ਕਰਤੇ ਕਿਸਾਨਾਂ ਦਾ ਗੂਕਰਾਂ ਦੇ ਰੇੜੇ ਬੰਦ ਕਰਤੇ ਥਾਂ ਥਾਂ ਦੇ ਪੁਲਿਸ ਦੇ ਚ ਪੁਲਸੜਾ ਚੱਪੇ ਚੱਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਛੋਡੇ ਬੰਦਿਆਂ ਨੇ ਛੋਡੇ ਇੱਕ ਐਮਐਲਏ ਦਾ ਗਰਲਾਲ ਸਿੰਘ ਘਣਾ ਉਹਦਾ ਨਾਮ ਭੁੱਲਿਆ ਚ ਕਿ ਉਹਨਾਂ ਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ ਸਾਂ ਦੇ ਫੜ ਜਿੰਨਾ ਸਮਾਨ ਚੋਰੀ ਹੋਇਆ ਸਾਡੀਆਂ ਟਰਾਲੀਆਂ ਚੋਰੀ ਹੋਈਆਂ ਅਸੀਂ ਉਹਦੇ ਲਈ ਸ਼ਬੂ ਜਾਣਾ ਚੁਣੇ ਥਾਣੇ ਮਰੇ ਜਾਣਾ ਚੁਣੇ ਪਰ ਤੂੰ ਵੀ ਕਹਤਾ ਕਿ ਨਹੀਂ ਕੋਈ ਧਰਨਾ ਨਹੀਂ ਕੋਈ ਮੁਜ਼ਾਹਰੇ ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ ਮੁਜ਼ਾਹਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ ਜਾਂ ਜਦੋਂ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ ਤੁਸੀਂ ਸੜਕਾਂ ਦੇ ਉੱਤਰਦੇ ਰਹੇ ਤੁਸੀਂ ਕੀ ਕਰਦੇ ਰਹੇ ਜਿਹੜੀ ਪਾਰਟੀ ਨਿਕਲੀ ਧਰਨੇ ਆ ਚੋਂ ਉਹ ਪਾਰਟੀ ਅੱਜ ਕਰੀ ਤਾਂ ਮਾੜੀ ਲੰਮ ਦੇ ਬੰਦਾ ਖਣਾ ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨੇ ਆ ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ ਤਕਤੀਆਂ ਫੜ ਕੇ ਝੰਡੇ ਫੜ ਕੇ ਕਿਸਾਨਾਂ ਦੇ ਕਿ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਨਾਲ ਐ ਉਹ ਅੱਜ ਕਹਿੰਦਾ ਕਿਸਾਨੋਂ ਤੁਹਾਨੂੰ ਘਰੋਂ ਵੀ ਨਿਕਲ ਦੇਣਾ